ਹੈਲੋ ਜੀ, ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤੁਹਾਡੇ ਵਾਸਤੇ ਅਸੀਂ ਇੱਕ ਹੋਰ ਲੈ ਕੇ ਆਏ ਹਾਂ ਜੀ ਨੀਡਲ ਵਰਕ ਤੇ ਐਂਕਰ ਥ੍ਰੈਡ ਦੇ ਨਾਲ ਤੇ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ, ਜਿਹਨੂੰ ਅਸੀਂ ਫਿਸ਼ ਟਾਂਕਾ ਕਹਿੰਦੇ ਹੁੰਦੇ ਸੀ, ਮੱਛੀ ਟਾਂਕਾ ਕਹਿੰਦੇ ਸੀ। ਠੀਕ ਹੈ ਜੀ, ਅੱਜ ਅਸੀਂ ਉਹ ਜਿਹੜਾ ਹੈ ਕਰਕੇ ਦੇਖਦੇ ਹਾਂ ਤੇ ਤੁਹਾਨੂੰ ਵੀ ਦੱਸਦੇ ਹਾਂ ਕਿ ਜਿਹੜਾ ਮੱਛੀ ਟਾਂਕਾ ਹੈ ਕਿੰਨਾ ਵਧੀਆ, ਉਹਦੇ ਨਾਲ ਅਸੀਂ ਇਹ ਵਾਲੀ ਜਿਹੜੀ ਸਾਡੀ ਲੀਫ ਆ, ਅਸੀਂ ਇਹਨੂੰ ਕਿਵੇਂ ਫਿਲ ਕਰ ਸਕਦੇ ਹਾਂ। ਬਹੁਤ ਹੀ ਵਧੀਆ ਜਿਹੇ ਤਰੀਕੇ ਦੇ ਨਾਲ ਇਹਨੂੰ ਅਸੀਂ ਕਰਾਂਗੇ ਜੀ ਫਿਲ। ਤੁਸੀਂ ਦੇਖ ਸਕਦੇ, ਇਹਦੇ ਅੱਗੇ ਸੂਟ ਵੀ ਕੱਢਦੇ ਹੁੰਦੇ ਸੀ, ਚੁੰਨੀਆਂ ਵੀ ਕੱਢੀ ਦੀਆਂ ਸੀਗੀਆਂ, ਆਰ ਕੰਢੀ ਦੇ ਸੂਟ ਜਿਹੜੇ ਸੀ ਉਹ ਕੱਢੇ ਜਾਂਦੇ ਸੀ ਜੀ ਇਹਦੇ ਨਾਲ। ਆ ਦੇਖੋ, ਬਸ ਸਿੰਪਲ ਜਿਹਾ ਕੰਮ ਆ, ਇਸ ਤਰ੍ਹਾਂ ਲਈ ਜਾਣਾ ਜੀ ਅਸੀਂ ਫੈਬਰਿਕ ਨੂੰ। ਇੱਧਰੋਂ ਅਸੀਂ ਇੱਥੋਂ ਫੈਬਰਿਕ ਲੈਣਾ ਆ ਤੇ ਸਿਰਫ ਇਹ ਆ ਕਿ ਧਾਗਾ ਪਿੱਛੇ ਹੀ ਰੱਖਣਾ ਆ, ਅੱਗੇ ਵਾਲੀ ਸਾਈਡ ਨਹੀਂ ਲੈ ਕੇ ਆਉਣਾ। ਤੇ ਅਸੀਂ ਇਦਾਂ ਹੀ ਪੱਤੀ ਨੂੰ ਜਿਹੜਾ ਭਰ ਦੇਣਾ ਆ, ਜਿੱਥੇ ਜਿੱਥੇ ਮਤਲਬ ਅਸੀਂ ਡਰਾਅ ਕੀਤੀ ਹੋਈ ਆ ਉਹਦੇ ਉੱਪਰ ਉੱਪਰ ਚੱਲਾਂਗੇ। ਇਦਾਂ ਹੀ ਕਰਦੇ ਕਰਦੇ ਸਾਡੀ ਜਿਹੜੀ ਪੱਤੀ ਹੈ ਬਹੁਤ ਸੋਹਣੀ ਬਣ ਕੇ ਤਿਆਰ ਹੋ ਜਾਣੀ ਹੈ ਜੀ। ਬਸ ਫੈਬਰਿਕ ਚੁੱਕਣਾ ਦੋਨਾਂ ਸਾਈਡਾਂ ਤੋਂ, ਅਸੀਂ ਬਿਲਕੁਲ ਪੱਤੀ ਦੇ ਉੱਪਰ ਉੱਪਰ ਚੱਲਾਂਗੇ। ਥੋੜ੍ਹਾ ਜਿਹਾ ਇਹਨੂੰ ਤਿਰਛਾ ਲੈ ਕੇ ਜਾਵਾਂਗੇ ਡਿਜ਼ਾਈਨ ਨੂੰ, ਤੇ ਇੱਦਾਂ ਕਰਦਿਆਂ ਕਰਦਿਆਂ ਹੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੁਣ ਫੈਬਰਿਕ ਇੰਨਾ ਕੁ ਚੱਕਾਂਗੇ, ਬਹੁਤ ਜ਼ਿਆਦਾ ਨਹੀਂ ਲੈਣਾ ਅਸੀਂ। ਕਿੰਨਾ ਸੋਹਣਾ ਸਾਡਾ ਜਿਹੜਾ ਮੱਛੀ ਟਾਂਕਾ ਬਣ ਕੇ ਤਿਆਰ ਹੁੰਦਾ ਪਿਆ। ਸਾਡੀਆਂ ਪੁਰਾਣੀਆਂ ਬੀਬੀਆਂ ਨੂੰ ਸਾਰੇ ਟਾਂਕੇ ਆਉਂਦੇ ਹੁੰਦੇ ਸੀਗੇ ਤੇ ਇਹ ਹੁਣ ਅਸੀਂ ਨਵੀਂ ਪੀੜ੍ਹੀ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀਆਂ ਮਾਵਾਂ ਐਵੇਂ ਕੱਢਦੀਆਂ ਹੁੰਦੀਆਂ ਸੀਗੀਆਂ ਜੀ। ਇਹਦੇ ਸੂਟ ਬੜੇ ਪਿਆਰੇ ਪਿਆਰੇ ਨਿਕਲਦੇ ਹੁੰਦੇ ਸੀਗੇ ਜੀ, ਫਟਾਫਟ ਕੱਢ ਲਈਦੇ ਸੀ ਉਸ ਸਮਿਆਂ ਦੇ ਵਿੱਚ ਨਾ, ਮਾਵਾਂ ਸਾਡੀਆਂ ਦੱਸਦੀਆਂ ਸਾਨੂੰ। ਤੇ ਮੈਂ ਵੀ ਇੱਕ ਵਾਰੀ ਦੁਪੱਟਾ ਕੱਢ ਕੇ ਦਿੱਤਾ ਸੀ ਆਪਣੇ ਮੰਮਾ ਨੂੰ। ਬਸ ਇਸ ਤਰ੍ਹਾਂ ਹੀ ਅਸੀਂ ਸਾਰੀ ਜਿਹੜੀ ਆ ਪੱਤੀ ਇਹਨੂੰ ਚੰਗੀ ਤਰ੍ਹਾਂ ਭਰ ਲੈਣਾ ਆ ਜੀ। ਹਾਂਜੀ, ਸਾਡੀ ਜਿਹੜੀ ਪੱਤੀ ਆ ਬਣ ਕੇ ਬਿਲਕੁਲ ਤਿਆਰ ਹੋ ਗਈ ਹੋਈ ਹੈ ਜੀ ਮੱਛੀ ਟਾਂਕੇ ਦੇ ਨਾਲ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਵੀ ਕਰ ਸਕੋਗੇ। ਬਹੁਤ ਹੀ ਈਜ਼ੀ ਜਿਹੇ ਤਰੀਕੇ ਦੇ ਨਾਲ ਇਹ ਬਣ ਜਾਂਦਾ ਹੈ ਡਿਜ਼ਾਈਨ। ਇਹਦੀ ਵੀ ਜਿਹੜੀ ਬੈਕ ਸਾਈਡ ਆ ਬਹੁਤ ਹੀ ਵਧੀਆ ਇਹਦੀ ਸਫਾਈ ਆਉਂਦੀ ਆ।
ਦੇਖੋ ਜੀ, ਕੋਈ ਵੀ ਇਹਦੀ ਬੈਕ ਸਾਈਡ ਕੋਈ ਵੀ ਖਲਾਰਾ ਨਹੀਂ ਹੈਗਾ। ਬਹੁਤ ਸੋਹਣਾ ਬੈਕ ਸਾਈਡ ਤੋਂ ਵੀ ਤੇ ਫਰੰਟ ਤੋਂ ਵੀ ਬਹੁਤ ਹੀ ਵਧੀਆ ਸਫਾਈ ਤੇ ਡਿਜ਼ਾਈਨ ਇੰਜ ਕਲੀਅਰ ਨਜ਼ਰ ਆ ਰਿਹਾ ਆ। ਤੇ ਤੁਸੀਂ ਵੀ ਕਰਕੇ ਦੇਖਿਓ, ਲੀਫ ਐਵੇਂ ਬਣਾ ਲਿਆ ਕਰੋ ਤੇ ਫਲਾਵਰ ਉਵੇਂ ਬਣਾ ਦਿਓ। ਤੇ ਡੰਡੀ ਮੈਂ ਜਿਵੇਂ ਤੁਹਾਨੂੰ ਦੱਸੀ ਸੀਗੀ ਹੈ ਨਾ, ਉੱਦਾਂ ਤੁਸੀਂ ਬਣਾ ਲੈਣੀ। ਮੈਂ ਪਹਿਲਾਂ ਫਲਾਵਰ ਬਣਾ ਕੇ ਦੱਸਿਆ ਸੀ ਤੁਹਾਨੂੰ ਇੱਕ ਦਿਨ, ਉਹਦੇ ਵਿੱਚ ਮੈਂ ਤੁਹਾਨੂੰ ਡੰਡੀ ਵੀ ਦੱਸੀ ਆ ਕਿਵੇਂ ਬਣਾਉਣੀ ਹੈ। ਤੇ ਉਸ ਤਰ੍ਹਾਂ ਡੰਡੀ ਬਣਾ ਲੈਣੀ, ਇਸ ਤਰ੍ਹਾਂ ਲੀਫ ਬਣਾ ਲੈਣੀ ਤੇ ਰੋਜ਼ ਦਾ ਇੱਥੇ ਫਲਾਵਰ ਬਣਾ ਲੈਣਾ ਤੁਸੀਂ, ਤੇ ਬਹੁਤ ਹੀ ਵਧੀਆ ਤੁਹਾਡਾ ਸੂਟ ਦਾ ਜਿਹੜਾ ਡਿਜ਼ਾਈਨ ਆ ਬਣ ਕੇ ਰੈਡੀ ਹੋਏਗਾ। ਮਿਲਦੇ ਕਿਸੇ ਨੈਕਸਟ ਡਿਜ਼ਾਈਨ ਨਾਲ। Thank you.